ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਾਹੋ ਜਲਾਲ ਦੇ ਨਾਲ ਜਿਹੜਾ ਮਹੱਲਾ ਏ ਉਹ ਨਿਕਲ ਚੁੱਕਿਆ, ਆਰੰਭਤਾ ਹੋ ਚੁੱਕੀ ਆ, ਅੱਗੇ ਜਾ ਕੇ ਜਿਹੜਾ ਆ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਕਰਤੱਵ ਦਿਖਾਏ ਜਾਣੇ ਨੇ।
ਕਿਉਂਕਿ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਦੇਖੋ ਜਿਨ੍ਹਾਂ ਦੀ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਬੜੇ ਜਾਹੋ ਜਲਾਲ ਦੇ ਮਨਾਇਆ ਜਾ ਰਿਹਾ ਹੈ। ਦੇਖੋ ਭਾਵੇਂ ਮਾਸੂਮ ਸੀਗੇ, ਪਰ ਦਸਵੇਂ ਪਾਤਸ਼ਾਹ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਇਸ ਕਰਕੇ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਵਿੱਚ ਮਹੱਲਾ ਕੱਢ ਰਿਹਾ ਹੈ, ਕਿਉਂਕਿ ਸਾਨੂੰ ਇਨ ਪੁੱਤਰੋ ਕੇ ਵਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਇਸ ਕਰਕੇ ਸਾਨੂੰ ਉਹੀ ਸਿਧਾਂਤ, ਉਹੀ ਮਰਜ਼ਾਦਾ ਦਸਵੇਂ ਪਾਤਸ਼ਾਹ ਦੀ ਲੈ ਕੇ ਚੱਲਣੇ ਕੀ ਪਏਗੀ, ਕਿਉਂਕਿ ਜੇ ਖਾਲਸਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਤੇ ਪੰਥ ਸਭ ਚੜ੍ਹਦੀ ਕਲਾ 'ਚ ਰਹੇਗਾ। ਇਸ ਕਰਕੇ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਵੀ ਆਪਾਂ ਚੜ੍ਹਦੀ ਕਲਾ 'ਚ ਸ਼ਹੀਦੀ ਜੋੜ ਮੇਲੇ ਬੱਚਿਆਂ ਨੂੰ ਮਨਾਈਏ, ਕਿਉਂਕਿ ਆਪਾਂ ਗੁਰਸਿੱਖ ਬਣੀਏ, ਅੰਮ੍ਰਿਤ ਛਕੀਏ, ਕਿਉਂਕਿ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ 'ਚ ਜੁੜੀਏ ਨਾ, ਕਿਉਂਕਿ ਕ੍ਰਿਸਮਸ ਸਾਡਾ ਦਿਹਾੜਾ ਨਹੀਂ ਹੈਗਾ, ਸਾਡੇ ਸ਼ਹੀਦੀ ਜੋੜ ਮੇਲੇ ਆ। ਸਾਡੇ ਮਾਸੂਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਵਾਰਿਆ ਸਾਡੇ ਤੋਂ, ਰਾਜ ਭਾਗ ਸ਼ਹਿ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਰਵੇਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਿਉਂਕਿ ਏਡੇ ਵੱਡੇ ਸ਼ਹਿਨਸ਼ਾਹ ਸੀ, ਉਹਨਾਂ ਨੇ ਸਾਡੇ ਉੱਤੋਂ ਦੀ ਸਾਰਾ ਪਰਿਵਾਰ ਵਾਰਿਆ। ਇਸ ਕਰਕੇ ਅਸੀਂ ਉਹਨਾਂ ਦੀ ਉਹਨਾਂ ਦੇ ਸਿਧਾਂਤਾਂ ਦੇ ਚੱਲਦੇ, ਉਹਨਾਂ ਦੀ ਮਰਜ਼ਾਦਾ ਦੇ ਚੱਲਦੇ ਹੋਏ ਅੰਮ੍ਰਿਤ ਛਕ ਕੇ ਗੁਰਸਿੱਖੀ ਦੇ ਨਾਲ ਜੁੜੀਏ ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸ਼ਹੀਦੀ ਜੋੜ ਮੇਲੇ ਮਨਾਈਏ।
ਬਾਬਾ ਜੀ, ਜਿਵੇਂ ਅੱਜ ਮੌਸਮ ਖਰਾਬ ਹੈ, ਪਰ ਖਾਲਸੇ ਦੀ ਪੂਰੀ ਚੜ੍ਹਦੀ ਕਲਾ ਜੀ।
ਦੇਖੋ ਜਿੱਥੇ ਸ਼ਹੀਦੀ ਜੋੜ ਮੇਲੇ 'ਚ ਆਪਾਂ ਨੂੰ ਪਤਾ ਹੈ ਕਿ ਨਿੱਕੇ ਸਾਹਿਬਜ਼ਾਦੇ ਜਦੋਂ ਜੰਗ ਕੀਤਾ ਮਹਾਰਾਜ ਨੇ, ਉਦੋਂ ਇਹੀ ਮੌਸਮ ਸੀਗਾ, ਦੱਸਦੇ ਠੱਕਾ ਹਵਾ ਵਗਦੀ ਸੀ, ਮੀਂਹ ਵੀ ਪੈਂਦਾ ਸੀ ਨਿੱਕੀ ਨਿੱਕੀ ਕਣੀ ਦਾ। ਕਿਹੜੇ ਹਿਸਾਬ ਨਾਲ ਸਾਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਬਿਰਧ ਸਮੇਂ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਰਹੇ, ਤੇ ਜੇ ਇੰਨਾ ਕਿ ਮੀਂਹ ਅਸੀਂ ਆਪਣੇ ਤੇ ਝੱਲਾਂਗੇ, ਸ਼ਾਇਦ ਸਾਨੂੰ ਉਹਨਾਂ ਬੱਚਿਆਂ ਦੀ ਯਾਦ ਆਵੇ, ਉਸ ਸਾਡੀ ਬਿਰਧ ਮਾਤਾ ਦੀ ਯਾਦ ਆਵੇ। ਇਸ ਕਰਕੇ ਸਾਨੂੰ ਉਹਨਾਂ ਯਾਦਾਂ ਨੂੰ ਮਹਿਸੂਸ ਕਰਕੇ ਹੀ ਥੋੜ੍ਹਾ ਬਹੁਤਾ ਇੱਥੇ ਲੋਕਾਂ ਦਾ ਭਲਾ ਹੋ ਸਕੇ। ਅਸੀਂ ਗੁਰੂ ਸਿੱਖੀ ਨਾਲ ਜੁੜੀਏ, ਉਹਨਾਂ ਸਾਹਿਬਜ਼ਾਦਿਆਂ ਦੇ ਵੇਖੀਏ ਵੀ ਉਹਨਾਂ ਨੇ ਧਰਮ ਨਹੀਂ ਛੱਡਿਆ, ਸ਼ਹੀਦੀ ਪ੍ਰਾਪਤ ਕਰ ਲਈ ਨਿੱਕੇ ਨਿੱਕੇ ਸੱਤ ਸਾਲ ਦੇ ਨੌ ਸਾਲ ਦੀ ਉਮਰ 'ਚ। ਜੇ ਸਾਡੇ ਲੋਕ ਪੰਜਾਬ ਦੇ ਨੌਜਵਾਨ ਭਾਰਤ ਦੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿਧਾਂਤਾਂ ਨਾਲ ਚੱਲ ਕੇ, ਜਾਤਾਂ ਪਾਤਾਂ ਤੋਂ ਪਿੱਛੇ ਹਟ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਦੇ ਨਾਲ ਤੁਰੀਏ ਤੇ ਖਾਲਸਾ ਰਾਜ ਬੜੀ ਦੂਰ ਨੀਗਾ, ਉਹੀ ਗੁਰੂ ਗੋਬਿੰਦ ਸਿੰਘ ਵਾਲਾ ਖਾਲਸਾ ਰਾਜ ਅੱਜ ਫੇਰ ਆਊਗਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਾਹੋ ਜਲਾਲ ਦੇ ਨਾਲ ਜਿਹੜਾ ਮਹੱਲਾ ਏ ਉਹ ਨਿਕਲ ਚੁੱਕਿਆ, ਆਰੰਭਤਾ ਹੋ ਚੁੱਕੀ ਆ, ਅੱਗੇ ਜਾ ਕੇ ਜਿਹੜਾ ਆ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਕਰਤੱਵ ਦਿਖਾਏ ਜਾਣੇ ਨੇ।
ਕਿਉਂਕਿ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਦੇਖੋ ਜਿਨ੍ਹਾਂ ਦੀ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਬੜੇ ਜਾਹੋ ਜਲਾਲ ਦੇ ਮਨਾਇਆ ਜਾ ਰਿਹਾ ਹੈ। ਦੇਖੋ ਭਾਵੇਂ ਮਾਸੂਮ ਸੀਗੇ, ਪਰ ਦਸਵੇਂ ਪਾਤਸ਼ਾਹ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਇਸ ਕਰਕੇ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਵਿੱਚ ਮਹੱਲਾ ਕੱਢ ਰਿਹਾ ਹੈ, ਕਿਉਂਕਿ ਉਹ ਸਾਨੂੰ ਇਨ ਪੁੱਤਰੋ ਕੇ ਵਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਇਸ ਕਰਕੇ ਸਾਨੂੰ ਉਹੀ ਸਿਧਾਂਤ, ਉਹੀ ਮਰਜ਼ਾਦਾ ਦਸਵੇਂ ਪਾਤਸ਼ਾਹ ਦੀ ਲੈ ਕੇ ਚੱਲਣੇ ਕੀ ਪਏਗੀ, ਕਿਉਂਕਿ ਜੇ ਖਾਲਸਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਤੇ ਪੰਥ ਸਭ ਚੜ੍ਹਦੀ ਕਲਾ 'ਚ ਰਹੇਗਾ। ਇਸ ਕਰਕੇ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਵੀ ਆਪਾਂ ਚੜ੍ਹਦੀ ਕਲਾ 'ਚ ਸ਼ਹੀਦੀ ਜੋੜ ਮੇਲੇ ਬੱਚਿਆਂ ਨੂੰ ਮਨਾਈਏ, ਕਿਉਂਕਿ ਆਪਾਂ ਗੁਰਸਿੱਖ ਬਣੀਏ, ਅੰਮ੍ਰਿਤ ਛਕੀਏ, ਕਿਉਂਕਿ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ 'ਚ ਜੁੜੀਏ ਨਾ, ਕਿਉਂਕਿ ਕ੍ਰਿਸਮਸ ਸਾਡਾ ਦਿਹਾੜਾ ਨਹੀਂ ਹੈਗਾ, ਸਾਡੇ ਸ਼ਹੀਦੀ ਜੋੜ ਮੇਲੇ ਆ। ਸਾਡੇ ਮਸ਼ਹੂਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਵਾਰਿਆ ਸਾਡੇ ਤੋਂ, ਰਾਜ ਭਾਗ ਸ਼ਹਿ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਰਵੇਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਿਉਂਕਿ ਏਡੇ ਵੱਡੇ ਸ਼ਹਿਨਸ਼ਾਹ ਸੀ, ਉਹਨਾਂ ਨੇ ਸਾਡੇ ਉੱਤੋਂ ਦੀ ਸਾਰਾ ਪਰਿਵਾਰ ਵਾਰਿਆ। ਇਸ ਕਰਕੇ ਅਸੀਂ ਉਹਨਾਂ ਦੀ ਉਹਨਾਂ ਦੇ ਸਿਧਾਂਤਾਂ ਦੇ ਚੱਲਦੇ, ਉਹਨਾਂ ਦੀ ਮਰਜ਼ਾਦਾ ਦੇ ਚੱਲਦੇ ਹੋਏ ਅੰਮ੍ਰਿਤ ਛਕ ਕੇ ਗੁਰਸਿੱਖੀ ਦੇ ਨਾਲ ਜੁੜੀਏ ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸ਼ਹੀਦੀ ਜੋੜ ਮੇਲੇ ਮਨਾਈਏ।
ਬਾਬਾ ਜੀ, ਜਿਵੇਂ ਅੱਜ ਮੌਸਮ ਖਰਾਬ ਹੈ, ਪਰ ਖਾਲਸੇ ਦੀ ਪੂਰੀ ਚੜ੍ਹਦੀ ਕਲਾ ਜੀ।
ਦੇਖੋ, ਜਿੱਥੇ ਸ਼ਹੀਦੀ ਜੋੜ ਮੇਲੇ 'ਚ ਆਪਾਂ ਨੂੰ ਪਤਾ ਹੈ ਕਿ ਨਿੱਕੇ ਸਾਹਿਬਜ਼ਾਦੇ ਜਦੋਂ ਜੰਗ ਕੀਤਾ ਮਹਾਰਾਜ ਨੇ, ਉਦੋਂ ਇਹੀ ਮੌਸਮ ਸੀਗਾ, ਦਸ ਦੇ ਠੱਕਾ ਹਵਾ ਵਗਦੀ ਸੀ, ਮੀਂਹ ਵੀ ਪੈਂਦਾ ਸੀ ਨਿੱਕੀ ਨਿੱਕੀ ਕਣੀ ਦਾ। ਕਿਹੜੇ ਹਿਸਾਬ ਨਾਲ ਸਾਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਬਿਰਧ ਸਮੇਂ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਰਹੇ। ਤੇ ਜੇ ਇੰਨਾ ਕਿ ਮੀਂਹ ਅਸੀਂ ਆਪਣੇ ਤੇ ਝੱਲਾਂਗੇ, ਸ਼ਾਇਦ ਸਾਨੂੰ ਉਹਨਾਂ ਬੱਚਿਆਂ ਦੀ ਯਾਦ ਆਵੇ, ਉਸ ਸਾਡੀ ਬਿਰਧ ਮਾਤਾ ਦੀ ਯਾਦ ਆਵੇ। ਇਸ ਕਰਕੇ ਸਾਨੂੰ ਉਹਨਾਂ ਯਾਦਾਂ ਨੂੰ ਮਹਿਸੂਸ ਕਰਕੇ ਹੀ ਥੋੜ੍ਹਾ ਬਹੁਤਾ ਇੱਥੇ ਲੋਕਾਂ ਦਾ ਭਲਾ ਹੋ ਸਕੇ, ਅਸੀਂ ਗੁਰੂ ਸਿੱਖੀ ਨਾਲ ਜੁੜੀਏ, ਉਹਨਾਂ ਸਾਹਿਬਜ਼ਾਦਿਆਂ ਦੇ ਵੇਖੀਏ ਵੀ ਉਹਨਾਂ ਨੇ ਧਰਮ ਨਹੀਂ ਛੱਡਿਆ, ਸ਼ਹੀਦੀ ਪ੍ਰਾਪਤ ਕਰ ਲਈ ਨਿੱਕੇ ਨਿੱਕੇ ਸੱਤ ਸਾਲ ਦੇ, ਨੌ ਸਾਲ ਦੀ ਉਮਰ 'ਚ। ਜੇ ਸਾਡੇ ਲੋਕ ਪੰਜਾਬ ਦੇ ਨੌਜਵਾਨ ਭਾਰਤ ਦੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿਧਾਂਤਾਂ ਨਾਲ ਚੱਲ ਕੇ, ਜਾਤਾਂ ਪਾਤਾਂ ਤੋਂ ਪਿੱਛੇ ਹਟ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਦੇ ਨਾਲ ਤੁਰੀਏ ਤੇ ਖਾਲਸਾ ਰਾਜ ਬੜੀ ਦੂਰ ਨੀਗਾ, ਉਹੀ ਗੁਰੂ ਗੋਬਿੰਦ ਸਿੰਘ ਵਾਲਾ ਖਾਲਸਾ ਰਾਜ ਅੱਜ ਫੇਰ ਆਊਗਾ।